ਕਿਉਂ ਐਸੇ ਇੰਨਾ ਯਾਰ?
ਡਿੱਗ ਪਿਆ, ਐਨਕਾਂ ਕੱਢ ਦੇ ਤੂੰ।
ਐਂ ਕਿਵੇਂ?
ਸਵੇਰ ਨੂੰ ਕਹਿਣਾ ਠੀਕ ਹੋ।
ਵਾਹ, ਤੁਸੀਂ ਲੈ ਗਏ ਸੀਗੇ, ਸਾਡਾ ਨਾ ਹੀ ਲਾਉਣੇ ਬਾਪ। ਜਿੰਦਾਬਾਦ ਬੋਲੋ ਬਈ, ਜਿੰਦਾ ਰਾਮ।
ਜਿੰਦਾ ਰਾਮ।
ਬੋਲੋ, ਬੋਲੋ, ਜਿੰਦਾਬਾਦ।
ਜਿੰਦਾਬਾਦ।
ਹਾਂ, ਲੈ ਆਓ। ਬਸ ਕਰ ਹੁਣ, ਬਹੁਤ ਪੀ ਲਿਆ।
ਉਹ ਪਾਣੀ ਕੱਢੀ ਜਾਂਦਾ।
ਕੱਢ ਦੇ ਪਾਣੀ ਪੂਣੀ ਜਿਹੜਾ ਬੰਦੇ ਹੁੰਦਾ। ਤੂੰ ਮੁਕਾ ਦੇ ਕੁਛ।
ਅੰਦਰ ਲੈ ਜਾ।
ਚੱਲਦੇ ਆਂ, ਅੰਦਰ ਵੀ ਚੱਲਦੇ ਆਂ।
ਹੁਣ ਤੂੰ ਅੰਦਰ ਨਹੀਂ, ਅੰਦਰ ਜਾ, ਅੰਦਰ ਬਾਹਰ ਨਹੀਂ।
ਉੱਤੇ ਹੈ ਹੀ ਨਹੀਂ ਕੁਛ।
ਬਈ ਚੱਲ।
ਉਹ ਸੁੱਤਾ ਹੀ ਪਈ ਜਾਂਦੇ ਸਾਨੂੰ।
ਤੂੰ ਭੱਜੇਗਾ।
ਲੈ।
ਓਏ।
यही तो बता रहे थे पाजी, कह रहे थे कि अभी तो पानी निकाल रहे।
ਉੱਤੇ ਕੁਛ ਹੈ ਹੀ ਨਹੀਂ।
ਪਾਣੀ ਵੀ ਪੂਰਾ ਕਰਨਾ ਪੈਂਦਾ ਹੈ।
ਤੇਲ ਪਾਣੀ ਚੈੱਕ ਕਰਨਾ ਪੈਂਦਾ ਗੱਡੀ ਦੇ ਪਹਿਲਾਂ, ਚਾਲੂ ਕਰਨੇ ਪਹਿਲਾਂ।
ਚਾਲੂ ਹੁੰਦੀ ਹੈ।
ਹਾਂ। ਤੇਲ ਪਾਣੀ ਚੈੱਕ ਕਰਕੇ ਤੁਰਾਂਗੇ, ਆਇਲ ਪਾਣੀ ਚੈੱਕ ਕਰਾਂਗੇ।
ਸਮਝ ਗਿਆ, ਸਮਝ ਗਿਆ।
ਡਰਾਈਵਰ ਬੰਦੇ ਦੇ ਅਸੂਲ ਹੈ।
ਸਮਝ ਗਿਆ, ਸਮਝ ਗਿਆ, ਇਹ ਸਮਝ ਗਿਆ ਕੀ ਕਿਆ।
ਚਾਂਦੀ ਨਾਲ ਸ਼ਾਂਤ ਰਹਿੰਦਾ ਬੰਦਾ, ਸੋਨੇ ਨਾਲ ਭੜਕ ਜਾਂਦਾ। ਸੋਨੇ 'ਚ ਅਗਨੀ ਤੱਤ ਹੁੰਦਾ ਹੈ, ਚਾਂਦੀ 'ਚ ਸ਼ੀਤਲਤਾ ਹੁੰਦੀ ਹੈ।
ਜੇ ਸਿਉਣੇ ਦੀ ਹੁੰਦੀ ਤਾਂ ਅਸੀਂ ਫੜ ਲੈਂਦੇ ਇਹਨੂੰ।
दो है जी, दोनों तरफ है।
ਗੁੱਸਾ ਨਾ ਕਰੀਂ।
ਨਾ ਜੀ, ਨਾ।
ਕੰਨ ਤਾਂ ਮੇਰੇ ਹੀ ਬਣਾਏ ਆ ਛੋਟੇ ਹੁੰਦੇ। ਬਾਹਲਾ ਆਲਸੀ ਹੁੰਦਾ ਸੀ, ਭੈਣ ਨੇ ਬਣਾਏ, ਮੈਂ ਰੋਣ ਲੱਗ ਗਿਆ। ਉਹ ਪਾਟਣੀਆਂ ਜਿਹੀਆਂ ਹੁੰਦੀਆਂ ਸੀ, ਉਹਨਾਂ ਤਾਰਾਂ ਟਪਾ ਤੀਆਂ ਉਹਨਾਂ ਨੇ ਬਸ।
ਉਹ ਤਾਰ ਜਿਹੀ ਲਗਾਉਂਦੇ ਹੁੰਦੇ ਸੀਗੇ।
ਫਿਰ ਤੀਵੀਂ ਦਾ ਦੁੱਧ ਲਾਂਦੇ ਹੁੰਦੇ ਨਾ, ਉੱਥੇ ਨਲਕਾ ਹੁੰਦਾ ਨਾਨਕੇ ਘਰੇ, ਉੱਥੇ ਪਾਣੀ ਭਰਨ ਆਉਂਦੀ ਹੈ।
ਨਹੀਂ ਬਣਾਏ ਵੇ ਤੇ।
ਇੱਕ ਅੱਧੀ ਸੂਈ ਹੁੰਦੀ, ਉਹ ਲਾ ਜਾਂਦੀ।
ਅੱਛਾ, ਅੱਛਾ।
ਓਏ ਆਹ ਨਾ ਚੜ੍ਹਾ ਦੀਂ ਨੱਟ ਤੇ ਕੰਜਰਾ ਕਿਤੇ ਬਣਾ।
ਓ ਵੇਖ ਓਏ ਵੇਖ।
ਗਲਤ ਕੰਮ ਹੈ ਯਾਰ ਇਹ।
ਚਾ ਕੋਈ ਨਹੀਂ, ਚੜ੍ਹਾ ਦੂ, ਚੜ੍ਹਾ ਦੇ, ਆਪਣੇ ਘਰ ਤੋਲੂ ਹੀ ਰੋਂਦੇ ਯਾਰ।
ਤੋਲੂ ਦਾ ਨਹੀਂ ਰੋਂਦੇ।
ਹਾਂ, ਆਪਾਂ ਕਿਹੜਾ ਵਿਆਹ ਕਰਾਉਣਾ।
ਬੰਦ ਕਰ ਦਿਆਂ?
ਚੜ੍ਹਾ ਦੇ, ਚੜ੍ਹਾ ਦੇ।
ਨਾ, ਨਾ, ਬੰਦ ਕਰ ਦੇ।
ਚੜ੍ਹਾ ਦੇ ਯਾਰ।
ਨੌਨ ਵੈਜ ਚੱਲਣ ਲੱਗ ਗਏ ਹੁਣ ਤੇ।
ਚੱਲਣ ਦੇ, ਚੱਲਣ ਦੇ, ਕੋਈ ਚੱਕਰ ਨਹੀਂ। ਸਾਡੀ ਕਿਹੜਾ ਮੰਗ ਛੁੱਟ ਜੂ, ਅਸੀਂ ਵੈਲੀਆਂ ਨੇ ਵੈਲ ਹੀ ਕਮਾਉਣੇ।
ਆ ਬੜਾ ਵਿਆਹ ਬੜੇ ਆਪਾਂ ਨੂੰ ਛੱਡੇ ਆ, ਆਪਾਂ ਨੂੰ ਐਵੇਂ ਚਿੰਤਾ ਨਹੀਂ ਇਹਨੂੰ।
ਕੌਣ ਇਹ ਵਿਆਹ ਇਹ?
ਹਾਂ।
ਹਾਏ ਓਏ।
ਦੋ ਬੇਟੀਆਂ।
ਦੱਸਿਆ ਨਹੀਂ ਮੈਨੂੰ ਇਹ।
ਮੈਨੂੰ ਇਹ ਛੋੜ, ਮੈਂ 38 ਸਾਲ ਉਮਰ ਹੋ ਗਈ, ਵਿਆਹ ਹੀ ਨਹੀਂ ਕਰਾਇਆ।
ਮੈਂ 32 ਦਾ।
ਮੈਂ 40 ਦਾ ਹੋ ਰਿਹਾ।
ਨਹੀਂ, ਤੂੰ ਦੱਸਿਆ ਨਹੀਂ।
ਮੈਂ ਦੱਸਿਆ ਨਹੀਂ ਮੈਨੂੰ।
ਮੈਂ 40 ਸਾਲ ਦਾ।
ਠੀਕ ਆ ਵੀਰੇ, ਉਹ ਤਾਂ ਗੱਲ ਠੀਕ ਆ, ਇਹਨੇ ਦੱਸਿਆ ਹੀ ਨਹੀਂ।
ਮੈਂ ਚੋਰ।